ਮੇਰਾ ਬੱਚਾ ਘਰ ਆਵਣਾ ਚਾਹੀਦਾ ਮੇਰਾ ਬੱਚਾ ਬਿਲਕੁਲ ਕਿੰਨਾ ਥਨ ਹੋ ਗਿਆ ਨੂੰ ਡੇਢ ਸਾਲ ਹੋ ਗਏ ਜਿਉਂ ਤੇਰੇ ਤੋਂ ਜੀ ਸਰਕਾਰ ਚਾੜੀ ਦਾ ਠੀਕ ਹੈ ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਝ ਕਰ ਲੈਣਾ ਕਿ ਮੈਂ ਰਹਿ ਨਹੀਂ ਸਕਦੀ ਹੈ सिर्फ पता लग रू मुंडे से सारे छापा मार्ग फोन बंद मुंडे ने दसिया चाके लै गई मनप्रीत बाकी सूद बारे कुछ नहीं पता है की, की नहीं हुई है बस मेरे तो यही हथ जोड़ के बेनती है मेरा बच्चा घर आना चाहिए ਮੇਰਾ ਬਤਾ ਮੈਂ ਕੁਝ ਨਾ ਕਿੰਨਾ ਸਮਾਂ ਹੋ ਗਿਆ ਨੂੰ ਡੇਢ ਸਾਲ ਹੋ ਗਏ ਜੀ ਅੰਦਰ ਟੇਲ ਚੋ ਕਦੇ ਨਹੀਂ ਜੀ ਖੁੱਲ ਕੇ ਸਾਡੀ ਗੱਲਬਾਤ ਹੋਈ ਹੈ ਅਰੇ ਘੜੀਏ ਨਾਲ ਮੇਰੀ ਗੱਲ ਹੋਈ ਹੈ ਜੀ ਬਸ ਮੈਂ ਤਾਂ ਇਹ ਕਹਿਣਾ ਚਾਹੀਏ ਜੀ ਮੇਰੀ ਹੱਥ ਜੋੜ ਕੇ ਬੇਨਤੀ ਮੇਰੇ ਬੇਟਾ ਬਸ ਘਰ ਆ ਜੀ ਜੀ ਸਰਕਾਰ ਛਾੜ ਗਈ ਤਾਂ ਠੀਕ ਹੈ ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ ਮੇਰਾ ਬ੍ਰਦਰ ਬਾਦਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ ਉਹ 2020 ਦੇ ਵਿੱਚ ਗਿਆ ਸੀਗਾ ਜੀ ਅੱਛਾ ਹਾਂ ਜੀ ਕੀ ਨਾਮ ਆ ਤੁਹਾਡੇ ਭਰਾ ਦਾ ਮੇਰੇ ਬਦੋ ਨਾਮ ਮਨਪ੍ਰਸੰਗ ਜੀ ਕਿੰਨੀ ਉਮਰ ਹੁੰਦੀ ਉਹਦੀ ਉਮਰ ਕਰੀਬ ਹੋ ਗਈ 25 26 ਸਾਲ ਹੋ ਗਈ ਉਹ ਕਿੰਨਾ ਸਮਾਂ ਹੋ ਗਿਆ ਬਾਹਰ ਗਿਆ ਉਹਨੂੰ 3 ਸਾਲ ਤੋਂ ਉੱਪਰ ਹੋ ਗਈ ਜੀ ਨੂੰ ਕਿਸੇ ਕੰਪਨੀ ਦੇ ਥਰੂ ਗਿਆ ਸੀ ਹਾਂ ਜੀ ਕੰਪਨੀ ਥਰੂ ਗਿਆ ਸੀ ਉਹ ਸੀ ਹਾਂ ਹੁਣ ਦੱਸੋ ਕਿ ਕਿੱਥੇ ਲੱਟਣਾ ਵਾਪਰੀ ਆ ਉੱਥੇ ਉਹ ਰੂਮ ਮੇਟ ਰਹਿੰਦੇ ਸੀ ਕਿ ਨਾਲ ਦੀ ਤੇ ਉਹ ਰੂਮ ਮੇਟ ਨਾਲ ਨਾਲ ਦੇ ਆਪਣੇ ਡਰੱਗ ਵਰ ਕਰਦੇ ਸੀਗੇ ਉਹਦੇ ਨਾਲ ਹੀ ਇਹਨਾਂ ਪੁਲਿਸ ਚੱਕ ਕੇ ਲੈ ਗਏ ਰੂਮ ਚੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਉਸ ਤੋਂ ਥੋੜਾ ਜਿਹਾ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਨੇ ਕੰਦਾ ਮੇਰੇ ਬੜਾ ਬਰਾਦਰ ਦੁਬਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ ਉਹਨੂੰ ਨੂੰ ਕਿਹਾ ਸਿਰਫ ਉਹਨਾਂ ਰੱਖ ਕੇ ਮੇਰਾ ਰੂਮ ਚੇਂਜ ਕਰ ਦੋ ਫਿਰ ਉਹ ਉੱਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਭਾਜੀ ਤੇ ਮੇਰੇ ਬਰਾਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਉੱਚ ਉਸ ਤੋਂ ਬਾਅਦ ਉਹਨੂੰ ਮਿਚੇਂ ਜਗਰਦਾਂਗੇ ਪਰ ਉਥੋਂ ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਤੇ ਖੂ ਨੀ ਪਹਿਲਾਂ ਕਿਸੇ ਹੋਰ ਕੰਪਨੀ ਸੀਗਾ ਉੱਥੇ ਹੀ ਅੱਛਾ ਹਾਂਜੀ ਕਿੰਨਾ ਸਮਾਂ ਹੋਇਆ ਉਹ ਕੰਪਨੀ ਬਦਲਣ ਨੂੰ ਉਹ ਕੰਪਨੀ ਜਿੱਥੇ ਪਹਿਲਾਂ ਭੇਜਿਆ ਸੀਗਾ ਉੱਥੇ 7-8 ਮਹੀਨੇ ਰਿਹਾ ਨਵੀਂ ਕੰਪਨੀ ਤੇ ਹਾਂਜੀ ਇਹਨਾਂ ਮੁੰਡਿਆਂ ਦਾ ਰਹਿਣ ਦੇ ਨੂੰ ਕਿੰਨਾ ਸਮਾਂ ਹੋ ਗਿਆ ਇਹ ਮੁੰਡਾ ਰਹਿਦਾ ਸਿਰਫ 3 ਦਿਨ ਉਹਨਾਂ ਨਾਲ ਕੀ ਹੋਇਆ ਫਿਰ ਦੱਸੋ ਤਫਸੀਲ ਨਾਲ 3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਉਹ ਫੋਨ ਜਦ ਬੰਦ ਆਣ ਲੱਗਾ ਮੁੰਡਿਆਂ ਨਾਲ ਕੋਈ ਨਾ ਕੋਈ ਬਹਿਸ ਤਾਂ ਹੀ ਸੇ ਸਾਨੂੰ ਨੇ ਮੁੰਡਣ ਨੂੰ ਫੋਨ ਕੀਤਾ ਦਰਬਾਰ ਜੇਲ੍ਹ ਚ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਇਸ ਟਾਈਮ ਅਜਮਨ ਜੇਲ੍ਹ ਵਿੱਚ ਸਰ ਉਹ ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕਾ ਪੁਰਾਣੀ ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਦਾ ਸਾਨੂੰ ਸਰ ਫੋਨ ਹੀ ਕਰ ਦਿੰਦੇ ਉਹ ਜੇਲ੍ਹ ਦੇ ਪਿੱਛੇ ਤੁਸੀਂ ਉਹਨਾਂ ਦੀ ਰਿਹਾਈ ਲਈ ਕਿਤੇ ਹੋਰ ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਮੈਂ ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ ਸਿਰਫ ਇੱਕ ਵਾਰ ਨੂੰ ਚਿੱਠੀ ਪਾਈ ਆ ਪਟਿਆਲੇ ਚ ਹੀ ਕਿ ਉਹ ਵਿਆਹਿਆ ਹੋਇਆ ਸੀਗਾ ਜਾਂ ਨਹੀਂ ਅਨਮੈਰੇਟ ਸਰ ਹਾਂਜੀ ਤੁਹਾਡੀ ਕੀ ਜਣ ਕੇ ਅਪੀਲ ਆ ਤੁਹਾਡੀ ਸਾਡੀ ਤਾਂ ਇਹ ਸਰਕਾਰ ਕੋਲ ਅਪੀਲ ਆ ਵੀ ਸਾਡੇ ਬੱਚ ਨੂੰ ਰਿਹਾ ਕਰਵਾਇ ਜਾਓ ਤੁਹਾਨੂੰ